ਇਹ ਕੁੱਜਾ ਹੈ ਜਿਹੜਾ ਵੱਡੇ ਤੋਂ ਵੱਡਾ ਨਸ਼ਾ ਹੈ ਜਿਹੜਾ ਉਹ ਛੁਡਾ ਸਕਦਾ ਹੈ। ਸਦੀਆਂ ਪੁਰਾਣਾ ਨੁਸਖਾ ਅੱਜ ਤੁਹਾਡੇ ਨਾਲ ਢਾਬੇ ਵਾਲੇ ਵੈਦ ਵੈਦ ਬਲਜਿੰਦਰ ਜੀ ਸਾਂਝਾ ਕਰਨ ਲੱਗੇ ਨੇ। ਜੀ ਤੁਸੀਂ ਇਹ ਕੁੱਜੇ ਨਾਲ ਕੋਈ ਜਾਦੂ ਟੂਣਾ ਕਰਨ ਵਾਲੇ ਹੋ?
ਨਹੀਂ, ਇਹ ਨਸ਼ੇ ਛੱਡਣ ਦੇ ਕੰਮ ਆਉਂਦਾ ਜੀ, ਸ਼ੁਰੂ ਤੋਂ ਇਹ ਵਰਤੇ ਜਾਂਦੇ ਆ।
ਅੱਛਾ
ਆਪਾਂ ਤੁਹਾਨੂੰ ਦੱਸਾਂਗੇ ਇਹਦੇ ਬਾਰੇ। ਉਹ ਛੱਡਦੇ ਰਹੇ ਜੀ ਇਹਦੇ ਸਹਾਰੇ ਲੋਕ ਪੁਰਾਣੇ ਸਮੇਂ ਦੇ ਵਿੱਚ, ਖਾਸ ਕਰਕੇ ਘਸਾਉਣਾ ਐਵੇਂ ਦਸ ਵਾਰ ਕਰਕੇ ਨਾ ਫਰਸ਼ ਤੇ ਦਸ ਵਾਰ ਘਸਾਓ।
ਅੱਛਾ।
ਚਾਹੇ ਤੁਸੀਂ ਕੋਈ ਵੀ ਨਸ਼ਾ ਲਾ ਲਓ, ਚਾਹੇ ਅਫੀਮ ਲਾ ਲਓ, ਭੁੱਕੀ ਲਾ ਲਓ, ਚਿੱਟਾ ਲਾ ਲਓ, ਇੱਕ ਵਾਰ ਬੰਦੇ ਨੂੰ ਇਹ ਇੱਕ ਵਾਰ ਕਈ ਵਾਰ ਇੰਡੀਕੇਸ਼ਨ ਦਿੰਦਾ ਇਹ ਵੀ ਮੇਰੇ ਤੋਂ ਦੂਰ ਹੋ ਜਾ, ਵੀ ਮੈਂ ਮਾੜੀ ਚੀਜ਼ ਹਾਂ। ਬੰਦਾ ਹਟਦਾ ਨਹੀਂ, ਪੰਗੇ ਲਈ ਜਾਂਦਾ ਚਾਰ ਵਾਰ ਪੰਜ ਵਾਰ, ਜਦੋਂ ਫੇਰ ਟਰਾਈ ਕਰੀ ਜਾਂਦਾ, ਫਿਰ ਉਹ ਜੱਫੀ ਪਾ ਲੈਂਦੀ ਹੈ। ਫਿਰ ਉਹ ਕਹਿੰਦੀ ਵੀ ਹੁਣ ਹਿੱਲ ਕੇ ਦਿਖਾ, ਤੇ ਵਾਕਈ ਫਿਰ ਉਹ ਸਾਰੀ ਉਮਰ ਹਿੱਲਣ ਨਹੀਂ ਦਿੰਦੀ ਬੰਦੇ ਨੂੰ।
ਨਸ਼ਾ ਕਿਸੇ ਦੀ ਜ਼ਿੰਦਗੀ 'ਚ ਐਂਟਰ ਕਦੋਂ ਹੁੰਦਾ? ਕੋਈ ਜਾਣਬੁੱਝ ਕੇ ਤਾਂ ਨਸ਼ੇੜੀ ਬਣਨਾ ਨਹੀਂ ਚਾਹੁੰਦਾ ਜੀ।
ਇਹਦੀ ਸਟਾਰਟਿੰਗ ਤਾਂ ਬਚਪਨ ਦੇ ਵਿੱਚੋਂ ਹੋ ਜਾਂਦੀ ਹੈ, ਜਿਵੇਂ ਆਪਾਂ ਰੈੱਡ ਬੁੱਲ ਲਾ ਲਓ, ਹੈ ਨਾ, ਇਹਨਾਂ ਚੀਜ਼ਾਂ ਜਿਹੜਾ ਲਾਲ ਜਿਹਾ ਕੋਲਡ ਡਰਿੰਕ ਆਉਂਦਾ, ਆਪਾਂ ਨਾਂ ਕੀ ਲੈਣਾ, ਸਟਿੰਗ, ਹੈ ਨਾ।
ਸਟਿੰਗ ਚੱਲਦੇ ਜੀ, ਬੜਾ ਉਹਦੇ 'ਚ ਬਾਕਾਇਦਗੀ ਨਾਲ ਲਿਖਿਆ ਹੋਇਆ, ਬੱਚਿਆਂ ਵਾਸਤੇ ਤਾਂ ਬਣਿਆ ਵੀ ਨਹੀਂ ਹੈ, ਪਰ ਬੱਚੇ ਬੜੇ ਟੇਸਟ ਨਾਲ, ਬੜੇ ਸਵਾਦ ਨਾਲ ਪੀਂਦੇ ਨੇ।
ਪਰ ਉਹਨਾਂ ਨੂੰ ਰਸਤਾ ਨਹੀਂ ਮਿਲਦਾ ਵੀ ਅਸੀਂ ਛੱਡੀਏ ਕਿਵੇਂ। ਭੁੱਕੀ, ਅਫੀਮ, ਚਿੱਟਾ, ਜੀਭ ਰੱਖਣ ਵਾਲੀ ਗੋਲੀ, ਡਿਪੈਂਡ ਕਰਦਾ ਉਹ ਕਿੰਨੀ ਮਾਤਰਾ ਯੂਜ਼ ਕਰਦੇ ਆ। ਅਤੇ ਇਹ ਪਾਊਡਰ ਦੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਪਾਊਡਰ ਨਾਲ ਅਸੀਂ ਉਹ ਬੰਦੇ ਦਾ ਨਸ਼ਾ, ਕਿੰਨਾ ਹੀ ਨਸ਼ਾ ਕਰਦਾ ਹੋਵੇ ਬੰਦਾ, ਇਹ ਇਹ ਪਾਊਡਰ ਅਤੇ ਨਾਲ ਕੈਪਸੂਲ ਨੇ ਸਾਡੇ ਆਪਣੇ ਬਣਾਏ ਆਯੁਰਵੈਦਿਕ ਨੇ, ਕਿਤੇ ਵੀ ਇਹਨਾਂ ਤੋਂ ਮਤਲਬ ਇਹਦੀ ਔਥੈਂਟਿਸਿਟੀ ਚੈੱਕ ਕੀਤੀ ਜਾ ਸਕਦੀ ਹੈ, ਸੌ ਪਰਸੈਂਟ ਆਯੁਰਵੈਦਿਕ ਨੇ ਇਹ, ਹੈ ਨਾ। ਅਤੇ ਇਹਦੇ ਮਦਦ ਨਾਲ ਅਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਬੰਦੇ ਦਾ ਨਸ਼ਾ ਛੁਡਵਾ ਸਕਦੇ ਹਾਂ।
ਔਰਤ ਵਰਗ ਦਾ ਨਸ਼ਿਆਂ ਵਾਲੇ ਪਾਸੇ ਨੂੰ ਜਾਣ ਦਾ ਸਭ ਤੋਂ ਵੱਡਾ ਕਾਰਨ ਤੁਹਾਡੀ ਪ੍ਰੈਕਟਿਸ 'ਚੋਂ ਕੀ ਨਿਕਲ ਕੇ ਆਇਆ ਜਾਂ ਤੁਸੀਂ ਕੀ ਸਮਝਦੇ?
ਕੋਈ ਮੰਨ ਲਓ ਕੋਈ ਯੰਗ ਹੈ ਜਾਂ ਯੰਗ ਕਪਲ ਨੇ ਜਾਂ ਉਹਨਾਂ ਦੀ ਕੋਈ ਦੋਸਤ ਮਿੱਤਰ ਹੈ, ਜਦੋਂ ਉਹ ਉਹਨਾਂ ਨੂੰ ਮਤਲਬ ਰੋਕਦੇ ਆ ਕਿ ਤੁਸੀਂ ਨਸ਼ਾ ਨਾ ਕਰੋ, ਤਾਂ ਕੁਛ ਲੋਕ ਨੇ ਜਿਹੜੇ ਆਪਣੇ 'ਤੇ ਬੰਦਿਸ਼ ਨੂੰ ਦੂਰ ਕਰਨ ਦੀ ਬਜਾਏ ਆਪਣੇ ਹਮਸਫਰ ਨੂੰ ਜਾਂ ਆਪਣੇ ਪਾਰਟਨਰ ਨੂੰ ਜਾਂ ਲੇਡੀਜ਼ ਨੂੰ ਜਿਹੜੇ ਨਸ਼ਿਆਂ ਦੀ ਲਤ ਲਾ ਦਿੰਦੇ ਨੇ।
ਬਿਲਕੁਲ ਇਹੀ ਅਣਭੋਲਪਣਾ ਹੁੰਦਾ ਜੀ, ਉੱਥੋਂ ਸਟਾਰਟਿੰਗ ਹੁੰਦੀ ਹੈ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਐਨਰਜੀ ਦੇ ਤੌਰ 'ਤੇ ਲੈ ਰਹੇ ਹਾਂ, ਜਾਂ ਨਾਲ ਦੇ ਬੱਚੇ ਕਹਿ ਦਿੰਦੇ ਨੇ ਵੀ ਐਨਰਜੀ ਹੈ, ਇਹਨੂੰ ਪੀਣ ਨਾਲ ਐਨਰਜੀ ਆ ਜਾਂਦੀ ਹੈ। ਉਹ ਤੋਂ ਸਟਾਰਟ ਅੱਗੇ ਫਿਰ ਬੀਅਰ ਆ ਜਾਂਦੀ ਹੈ ਜੀ। ਬੀਅਰ ਵੀ ਜਿਹੜਾ ਪੀਣੇ ਵਾਲਾ ਤਾਂ ਉਹਨੂੰ ਕੋਲਡ ਡਰਿੰਕ ਹੀ ਕਹਿੰਦਾ ਵੀ ਕੁਛ ਨਹੀਂ, ਰੈੱਡ ਬੁੱਲ ਵਾਂਗੂ ਹੀ ਹੈ, ਹੈ ਨਾ।
ਪਹਿਲਾਂ ਪਹਿਲਾਂ ਤਾਂ ਡਾਇਲੌਗ ਮਾਰਦੇ ਨੇ ਵੀ ਕੁਝ ਨਹੀਂ ਹੈ, ਜੌਲਾਂ ਦਾ ਪਾਣੀ ਹੀ ਹੈ।
ਹਾਂ,
ਹਰੇਕ ਨਸ਼ੇੜੀ ਇਹ ਸੋਚਦਾ ਹੈ ਕਿ ਅੱਜ ਉਹਨੇ ਭੁੱਕੀ ਦਾ ਆਖਰੀ ਕਾਰਡ ਲਾਇਆ ਹੈ, ਇਹ ਛਟਾਂਕ ਉਹਦੀ ਆਖਰੀ ਛਟਾਂਕ ਹੈ, ਇਹ ਟੀਕਾ ਉਹਦਾ ਆਖਰੀ ਟੀਕਾ ਹੈ, ਇਹ ਜਿਹੜਾ ਕੈਪਸੂਲ ਉਹਨੇ ਖਾਧਾ ਹੈ ਨਸ਼ੇ ਦਾ ਜਾਂ ਗੋਲੀਆਂ ਉਹਨੇ ਖਾਧੀਆਂ ਨੇ ਟਰਾਮਾਡੋਲ ਦੀਆਂ, ਇਹ ਉਹਦਾ ਆਖਰੀ ਹੈ। ਜਾਂ ਜਿਹੜੇ ਲੋਕ ਅੱਜ ਕੱਲ੍ਹ ਕਾਮਣੀ ਦੀਆਂ ਗੋਲੀਆਂ ਖਾਂਦੇ ਨੇ, ਉਹ ਕਹਿੰਦੇ ਯਾਰ ਲਾਸਟ ਡੱਬੀ ਹੈ, ਇਸ ਤੋਂ ਬਾਅਦ ਮੈਂ ਛੱਡ ਦਾਂਗਾ, ਪਰ ਛੱਡ ਨਹੀਂ ਹੁੰਦਾ।
ਅਤੇ ਇਹਦੇ ਨਾਲ ਕੀ ਹੈ, ਉਹਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਮੇਰਾ ਨਸ਼ਾ ਛੁੱਟ ਗਿਆ।
ਕਦੋਂ ਮੈਂ ਦਲਦਲ 'ਚ ਬਾਹਰ ਆ ਗਿਆ। ਪਹਿਲਾਂ ਬਜ਼ੁਰਗ ਇਹੀ ਯੂਜ਼ ਕਰਦੇ ਸੀ, ਇਹਦੇ ਸਹਾਰੇ, ਕੁੱਜੇ ਦੇ ਸਹਾਰੇ ਹੀ ਭੁੱਕੀ ਨੂੰ ਜਾਂ ਡੋਡਿਆਂ ਨੂੰ ਛੱਡਦੇ ਹੁੰਦੇ ਸੀ।
ਨੀ ਮੈਂ ਕੁੱਜੇ ਵਿੱਚ ਆਉਂਗਾ ਸੁਆਹ ਬਣ ਕੇ। ਇਸ ਕੁੱਜੇ ਨੂੰ ਵੇਖ ਕੇ ਸ਼ਾਇਦ ਤੁਹਾਡੇ ਮਨ ਦੇ ਵਿੱਚ ਵੀ ਮੇਰੇ ਦਿਲ ਦੀ ਤਰ੍ਹਾਂ ਜਿਹੜਾ ਦਲਜੀਤ ਦਾ ਉਹ ਗੀਤ ਫਿਲਮ ਦਾ ਜ਼ਰੂਰ ਵੱਜਿਆ ਹੋਣਾ, ਪਰ ਢਾਬੇ ਵਾਲੇ vaid ਇਸ ਕੁੱਜੇ ਨੂੰ ਕੁਦਰਤ ਦੀ ਇੱਕ ਬੜੀ ਨਿਆਮਤ ਮੰਨਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਕੁੱਜਾ ਹੈ ਜਿਹੜਾ ਵੱਡੇ ਤੋਂ ਵੱਡਾ ਨਸ਼ਾ ਹੈ ਜਿਹੜਾ ਉਹ ਛੁਡਾ ਸਕਦਾ ਹੈ। ਸਦੀਆਂ ਪੁਰਾਣਾ ਨੁਸਖਾ ਅੱਜ ਤੁਹਾਡੇ ਨਾਲ ਢਾਬੇ ਵਾਲੇ vaid vaid ਬਲਜਿੰਦਰ ਜੀ ਸਾਂਝਾ ਕਰਨ ਲੱਗੇ ਨੇ। ਨਾਲ ਸਾਡੇ ਨਾਲ ਹਰਪ੍ਰੀਤ ਜੀ ਵੀ ਨੇ ਜਿਹੜੇ ਕਿ ਡਾਈਟੀਸ਼ੀਅਨ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕੁੱਜਾ ਹੈਗਾ ਜਿਹੜਾ ਇੰਨਾ ਕਰਾਮਾਤੀ ਕਿਵੇਂ ਹੋ ਸਕਦਾ ਹੈ ਕਿ ਇਹਦੇ ਜ਼ਰੀਏ ਜਿਹੜਾ ਵੱਡੇ ਤੋਂ ਵੱਡਾ ਨਸ਼ੇੜੀ ਹੈ ਜਿਹੜਾ ਉਹ ਨਸ਼ੇ ਨੂੰ ਤਿਆਗ ਸਕਦਾ ਹੈ। ਸਾਡੇ ਨਾਲ ਨੇ vaid ਬਲਜਿੰਦਰ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
Thank you sir, thank you very much.
ਅੱਛਾ vaid ਜੀ, ਤੁਸੀਂ ਇਹ ਕੁੱਜੇ ਨਾਲ ਕੋਈ ਜਾਦੂ ਟੂਣਾ ਕਰਨ ਵਾਲੇ ਹੋ?
ਨਹੀਂ, ਇਹ ਨਸ਼ੇ ਛੱਡਣ ਦੇ ਕੰਮ ਆਉਂਦਾ ਜੀ, ਸ਼ੁਰੂ ਤੋਂ ਇਹ ਵਰਤੇ ਜਾਂਦੇ ਆ।
ਅੱਛਾ ਜੀ,
ਆਪਾਂ ਤੁਹਾਨੂੰ ਦੱਸਾਂਗੇ ਇਹਦੇ ਬਾਰੇ ਅੱਗੇ ਚੱਲ ਕੇ, ਇਹਦੇ ਬਾਰੇ ਵਿਸਥਾਰ ਨਾਲ ਤੁਹਾਨੂੰ ਮੈਂ ਦੱਸੂੰਗਾ ਵੀ।
ਮਤਲਬ ਇਹ ਕੁੱਜਾ ਤੁਸੀਂ ਕਹਿ ਰਹੇ ਹੋ ਕਿ ਨਸ਼ਾ ਛਡਾ ਸਕਦਾ ਹੈ?
ਹਾਂ ਬਿਲਕੁਲ, ਛੱਡਦੇ ਰਹੇ ਹਾਂ ਜੀ ਇਹਦੇ ਸਹਾਰੇ ਲੋਕ ਪੁਰਾਣੇ ਸਮੇਂ ਦੇ ਵਿੱਚ ਖਾਸ ਕਰਕੇ
ਅੱਛਾ ਜੀ ਜੀ, ਚਲੋ ਇਸ ਮਾਮਲੇ ਦੇ ਉੱਤੇ ਵੀ ਅਸੀਂ ਗੱਲਬਾਤ ਕਰਾਂਗੇ, ਪਰ ਸਾਨੂੰ ਇਹ ਗੱਲ ਦੱਸੋ ਵੀ ਜਿਹੜੇ ਅੱਜ ਕੱਲ੍ਹ ਮੁੰਡੇ ਨੇ ਜਾਂ ਕੁੜੀਆਂ ਨੇ, ਨਾ ਸਿਰਫ ਇੱਥੇ ਦੀਆਂ, ਕੈਨੇਡਾ ਦਾ ਵੀ ਬੜਾ ਮਾੜੇ ਹਾਲਾਤ ਨੇ, punjab ਤੋਂ ਬਾਹਰ ਦੇ ਵੀ ਬਦ ਤੋਂ ਬੱਤਰ ਹਾਲਾਤ ਹੈਗੇ ਨੇ, ਨਸ਼ੇੜੀ ਜਾਂ ਨਸ਼ਾ ਕਿਸੇ ਦੀ ਜ਼ਿੰਦਗੀ 'ਚ ਐਂਟਰ ਕਦੋਂ ਹੁੰਦਾ? ਕੋਈ ਜਾਣਬੁੱਝ ਕੇ ਤਾਂ ਨਸ਼ੇੜੀ ਬਣਨਾ ਨਹੀਂ ਚਾਹੁੰਦਾ ਜੀ।
ਜੀ। ਦੇਖਿਓ ਫਾਰੂਕੀ ਸਾਹਿਬ, ਜਿਵੇਂ ਤੁਸੀਂ ਨਸ਼ੇੜੀ ਕਿਹਾ, ਆਪਾਂ ਨਸ਼ੇੜੀ ਨਾ ਕਹੀਏ ਇਹਨਾਂ ਨੂੰ, ਇਹ ਵੀ ਮਤਲਬ ਬਿਮਾਰ ਆ। ਜਿਵੇਂ ਆਪਾਂ ਬਿਮਾਰ ਹੁੰਦੇ ਹਾਂ ਨਾ, ਆਪਾਂ ਨੂੰ ਬਿਮਾਰੀ ਹੋ ਜਾਂਦੀ ਹੈ, ਬੁਖਾਰ ਹੋ ਜਾਂਦਾ, ਇੱਕਣੇ ਇਹ ਵੀ ਬਿਮਾਰ ਨੇ, ਇੱਕ ਕਿਸਮ ਦੇ ਮਾਨਸਿਕ ਰੋਗੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਅਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਟਾਰਟਿੰਗ ਕਿੱਥੋਂ ਹੁੰਦੀ ਹੈ ਇਹਦੀ? ਮੇਰੇ ਖਿਆਲ ਦੇ ਵਿੱਚ ਸਟਾਰਟਿੰਗ ਇਹਦੀ ਅਣਭੋਲਪਣੇ 'ਚ ਹੁੰਦੀ ਆ।
ਭੋਲਪਣੇ 'ਚ
ਹਾਂ, ਅਣਭੋਲਪਣੇ 'ਚ ਪਤਾ ਹੀ ਨਹੀਂ ਹੁੰਦਾ ਬੱਚੇ ਨੂੰ ਜਾਂ ਕਰਨ ਵਾਲੇ ਨੂੰ ਵੀ ਮੈਂ ਜਾ ਕਿੱਧਰ ਨੂੰ ਰਿਹਾ। ਇਹਦੀ ਸਟਾਰਟਿੰਗ ਤਾਂ ਬਚਪਨ ਦੇ ਵਿੱਚੋਂ ਹੋ ਜਾਂਦੀ ਹੈ, ਜਿਵੇਂ ਆਪਾਂ ਰੈੱਡ ਬੁੱਲ ਲਾ ਲਓ, ਹੈ ਨਾ, ਇਹਨਾਂ ਚੀਜ਼ਾਂ, ਜਿਹੜਾ ਲਾਲ ਜਿਹਾ ਕੋਲਡ ਡਰਿੰਕ ਆਉਂਦਾ, ਆਪਾਂ ਨਾਂ ਕਿਉਂ ਲੈਣਾ, ਸਟਿੰਗ, ਹੈ ਨਾ।
ਸਟਿੰਗ ਚੱਲਦੇ ਜੀ, ਬੜਾ ਉਹਦੇ 'ਚ ਬਾਕਾਇਦਗੀ ਨਾਲ ਲਿਖਿਆ ਹੋਇਆ, ਬੱਚਿਆਂ ਵਾਸਤੇ ਤਾਂ ਬਣਿਆ ਵੀ ਨਹੀਂ ਹੈ, ਪਰ ਬੱਚੇ ਬੜੇ ਟੇਸਟ ਨਾਲ, ਬੜੇ ਸਵਾਦ ਨਾਲ ਪੀਂਦੇ ਨੇ।
ਬਿਲਕੁਲ ਇਹੀ ਅਣਭੋਲਪਣਾ ਹੁੰਦਾ ਜੀ, ਉੱਥੋਂ ਸਟਾਰਟਿੰਗ ਹੁੰਦੀ ਹੈ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਐਨਰਜੀ ਦੇ ਤੌਰ 'ਤੇ ਲੈ ਰਹੇ ਹਾਂ, ਜਾਂ ਨਾਲ ਦੇ ਬੱਚੇ ਕਹਿ ਦਿੰਦੇ ਨੇ ਵੀ ਐਨਰਜੀ ਹੈ, ਇਹਨੂੰ ਪੀਣ ਨਾਲ ਐਨਰਜੀ ਆ ਜਾਂਦੀ ਹੈ। ਉਹ ਤੋਂ ਸਟਾਰਟ ਅੱਗੇ ਫਿਰ ਬੀਅਰ ਆ ਜਾਂਦੀ ਹੈ ਜੀ, ਬੀਅਰ ਵੀ ਜਿਹੜਾ ਪੀਣੇ ਵਾਲਾ ਤਾਂ ਉਹਨੂੰ ਕੋਲਡ ਡਰਿੰਕ ਹੀ ਕਹਿੰਦਾ ਵੀ ਕੁਛ ਨਹੀਂ, ਰੈੱਡ ਬੁੱਲ ਵਾਂਗੂ ਹੀ ਹੈ, ਹੈ ਨਾ।
ਪਹਿਲਾਂ ਪਹਿਲਾਂ ਤਾਂ ਡਾਇਲੌਗ ਮਾਰਦੇ ਨੇ ਵੀ ਕੁਝ ਨਹੀਂ ਹੈ, ਜੌਲਾਂ ਦਾ ਪਾਣੀ ਹੀ ਹੈ।
ਹਾਂਜੀ ਬਿਲਕੁਲ, ਜੌਂ ਦਾ ਪਾਣੀ ਹੈ। ਅਤੇ ਉਹ ਤੋਂ ਅੱਗੇ ਫਿਰ ਤੁਹਾਨੂੰ ਪਤਾ ਵਿਸਕੀ, ਬਰਾਂਡੀ, ਭੁੱਕੀ, ਫੀਮ, ਚਿੱਟਾ, ਇਹ ਫਿਰ ਅੱਗੇ ਵੱਧਦੇ ਹੀ ਚਲੇ ਜਾਂਦੇ ਆ। ਪਰ ਇਹਦੀ ਸਟਾਰਟਿੰਗ ਜਿਹੜੀ ਹੁੰਦੀ ਹੈ, ਅੱਛਾ ਹੋਰ ਹੈ ਤੁਹਾਨੂੰ ਫਰੂਕੀ ਸਾਹਿਬ ਮੈਂ ਦੱਸਦਾ, ਚਾਹੇ ਤੁਸੀਂ ਕੋਈ ਵੀ ਨਸ਼ਾ ਲਾ ਲਓ, ਚਾਹੇ ਅਫੀਮ ਲਾ ਲਓ, ਭੁੱਕੀ ਲਾ ਲਓ, ਚਿੱਟਾ ਲਾ ਲਓ, ਇੱਕ ਵਾਰ ਬੰਦੇ ਨੂੰ ਇਹ ਇੱਕ ਵਾਰ ਕਈ ਵਾਰ ਇੰਡੀਕੇਸ਼ਨ ਦਿੰਦਾ ਇਹ ਵੀ ਮੇਰੇ ਤੋਂ ਦੂਰ ਹੋ ਜਾ, ਵੀ ਮੈਂ ਮਾੜੀ ਚੀਜ਼ ਹਾਂ। ਜਿਵੇਂ ਜਿਵੇਂ ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ, ਬੰਦਾ ਪਹਿਲੀ ਵਾਰ ਪੈਗ ਲਾਉਂਦਾ ਤਾਂ ਬੰਦੇ ਨੂੰ ਉਲਟੀ ਆਉਂਦੀ ਹੈ, ਸਿਰ ਚੱਕਰ ਆਉਣ ਲੱਗ ਜਾਂਦਾ, ਘਬਰਾਹਟ, ਬੇਚੈਨੀ ਹੁੰਦੀ ਹੈ।
ਜਿਵੇਂ ਕਿ ਜੀ
ਦੋ ਵਾਰ ਐਂ ਕਰਦਾ, ਤਿੰਨ ਵਾਰ ਕਰਦਾ, ਹੈ ਨਾ, ਉਹ ਸ਼ਰਾਬ ਕਹਿੰਦੀ ਹੈ ਬੰਦੇ ਨੂੰ ਵੀ ਪਰੇ ਹੋ ਜਾ, ਮੈਂ ਮਾੜੀ ਚੀਜ਼ ਹਾਂ, ਮਾੜੀ ਚੀਜ਼ ਹਾਂ। ਬੰਦਾ ਹਟਦਾ ਨਹੀਂ, ਪੰਗੇ ਲਈ ਜਾਂਦਾ, ਚਾਰ ਵਾਰ ਪੰਜ ਵਾਰ ਜਦੋਂ ਫੇਰ ਟਰਾਈ ਕਰੀ ਜਾਂਦਾ, ਫਿਰ ਉਹ ਜੱਫੀ ਪਾ ਲੈਂਦੀ ਹੈ। ਫਿਰ ਉਹ ਕਹਿੰਦੀ ਵੀ ਹੁਣ ਹਿੱਲ ਕੇ ਦਿਖਾ, ਅਤੇ ਵਾਕਈ ਫਿਰ ਉਹ ਸਾਰੀ ਉਮਰ ਹਿੱਲਣ ਨਹੀਂ ਦਿੰਦੀ ਬੰਦੇ ਨੂੰ। ਅਤੇ ਇੱਥੋਂ ਸਟਾਰਟਿੰਗ ਹੁੰਦੀ ਹੈ ਜੀ ਨਸ਼ਿਆਂ ਦੀ।
ਜੀ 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 ਚਲੋ ਅਸੀਂ ਤੁਹਾਡੇ ਨਾਲ ਅਸੀਂ ਇਹ ਕੁੱਜੇ ਵਾਲਾ ਜਿਹੜਾ ਨੁਸਖਾ ਫਾਰਮੂਲਾ ਹੈ ਜਿਹੜਾ, ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿਵੇਂ ਇਹਦਾ ਇਸਤੇਮਾਲ ਕਰਕੇ ਵੱਡੇ ਤੋਂ ਵੱਡਾ ਨਸ਼ਾ ਹੈ ਜਿਹੜਾ ਉਹ ਛੱਡਿਆ ਜਾ ਸਕਦਾ। ਸਾਡੇ ਨਾਲ ਡਾਈਟੀਸ਼ੀਅਨ ਹਰਪ੍ਰੀਤ ਜੀ ਨੇ। ਹਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ haqeeqat TV ਪੰਜਾਬੀ ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ, ਸ਼ੁਕਰੀਆ ਜੀ ਸਰ।
ਮੈਮ, ਜਦੋਂ ਅਸੀਂ ਆਹਾਰ ਦੀ ਗੱਲ ਕਰਦੇ ਹਾਂ, ਅਸੀਂ ਖਾਣ ਪਾਣ ਦੀ ਗੱਲ ਕਰਦੇ ਹਾਂ, ਤਾਂ ਇਸ ਵੇਲੇ ਬਹੁਤ ਸਾਰੀਆਂ ਸਾਡੀਆਂ ਭੈਣਾਂ ਹੈਗੀਆਂ ਨੇ, ਸਾਡੀਆਂ ਧੀਆਂ ਹੈਗੀਆਂ ਨੇ, ਵੱਡੀ ਉਮਰ ਦੀਆਂ ਔਰਤਾਂ ਹੈਗੀਆਂ ਨੇ ਜਿਹੜੀਆਂ ਨਸ਼ੇ ਨੇ ਮਤਲਬ ਅਸੀਂ ਕਹਿ ਲਈਏ ਕਿ ਤੋੜ ਕੇ ਰੱਖਤੀਆਂ ਨੇ ਜਾਂ ਤੋੜ ਕੇ ਰੱਖਦੇ ਨੇ ਪਰਿਵਾਰ, ਤੇ ਫਿਰ ਇਹਨਾਂ ਦਾ ਕੀ ਕਾਰਨ ਮੰਨਦੇ ਹੋ? ਮਤਲਬ ਔਰਤ ਵਰਗ ਦਾ ਨਸ਼ਿਆਂ ਵਾਲੇ ਪਾਸੇ ਨੂੰ ਜਾਣ ਦਾ ਸਭ ਤੋਂ ਵੱਡਾ ਕਾਰਨ ਤੁਹਾਡੀ ਪ੍ਰੈਕਟਿਸ ਚੋਂ ਕੀ ਨਿਕਲ ਕੇ ਆਇਆ ਜਾਂ ਤੁਸੀਂ ਕੀ ਸਮਝਦੇ ਹੋ?
ਸਰ, ਜਿਵੇਂ ਆਪਾਂ ਨਸ਼ੇ 'ਤੇ ਹੀ ਗੱਲ ਕਰਦੇ ਹਾਂ ਕਿ ਨਸ਼ਾ ਤਾਂ ਦਿਨੋਂ ਦਿਨ ਵੱਧਦਾ ਜਾ ਰਿਹਾ, ਜਿਵੇਂ ਇਹ ਆਪਣੀ ਜਿਹੜੀ ਪਕੜ ਹੈ ਥਰੂ ਆਊਟ ਦਾ ਵਰਲਡ, ਅਗਰ ਆਪਾਂ ਬਾਹਰ ਵੀ ਗੱਲ ਕਰੀਏ ਕੈਨੇਡਾ, ਅਮਰੀਕਾ, ਤਾਂ ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ।
ਠੀਕ ਹੈ।
ਅਤੇ ਜਿਵੇਂ ਮੈਨ ਤਾਂ ਹੈਗੇ ਹੀ ਹੈਗੇ ਸੀ ਇਹਦੇ ਵਿੱਚ, ਜਿਵੇਂ ਹੁਣ ਨੌਜਵਾਨ ਕੁੜੀਆਂ ਵੀ ਇਹਦੀ ਗ੍ਰਿਫਤ ਦੇ ਵਿੱਚ ਜਿਹੜਾ ਇਹ ਆ ਚੁੱਕੀਆਂ ਨੇ।
ਉਹ ਕਾਰਨ ਕੀ ਤੁਹਾਨੂੰ ਲੱਗਦਾ ਵੀ ਕੀ ਕਾਰਨ ਹੈ
ਉਹਦਾ ਕਾਰਨ? ਸਰ, ਇਹ ਤੁਹਾਡੇ ਜਿਹੜਾ ਹੈ ਕੋਈ ਵੀ ਬੰਦਾ ਜਾਣਬੁੱਝ ਕੇ ਨਸ਼ਾ ਨਹੀਂ ਕਰਦਾ।
ਠੀਕ ਹੈ।
ਜਾਂ ਤਾਂ ਤੁਸੀਂ ਕਹਿ ਸਕਦੇ ਹੋ ਕਿ ਇੰਨਾ ਪਦਾਰਥਵਾਦੀ ਯੁੱਗ ਜਿਹਦੇ ਵਿੱਚ ਇੰਨਾ ਪ੍ਰੈਸ਼ਰ ਹੈ, ਵਰਕ ਦਾ ਪ੍ਰੈਸ਼ਰ, ਸਟ੍ਰੈਸ ਜਾਂ ਐਂਗਜ਼ਾਇਟੀ, ਕਈ ਡਿਪਰੈਸ਼ਨ, ਉਦੋਂ ਲੋਕ ਜਿਹੜਾ ਟੈਂਪਰੇਰੀ ਰਾਹਤ ਲੈਣ ਵਾਸਤੇ ਇਸ ਚੀਜ਼ ਵੱਲ ਨੂੰ ਜਾਂਦੇ ਨੇ ਕਿ ਸਾਨੂੰ ਕੁਝ ਸਮੇਂ ਦੇ ਲਈ ਇਸ ਚੀਜ਼ ਦੇ ਵਿੱਚੋਂ ਜਿਹੜੀ ਹੈ ਅਸੀਂ ਬਾਹਰ ਆ ਸਕੀਏ, ਅਤੇ ਉਹ ਆ ਵੀ ਜਾਂਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਉਹ ਟੈਂਪਰੇਰੀ ਇਲਾਜ ਕਰਦੇ ਕਰਦੇ ਕਦੋਂ ਇਹਦੇ ਵਿੱਚ ਪਰਮਾਨੈਂਟਲੀ ਜਕੜੇ ਜਾਂਦੇ ਨੇ। ਇਹ ਇਹਦਾ ਇੱਕ ਜਿਹੜਾ ਰੀਜ਼ਨ ਹੈ। ਹੁਣ ਔਰਤਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਕੁੜੀਆਂ, ਜਿਵੇਂ ਕਹਿ ਲਈਏ ਕਿ ਬਹੁਤ ਇਹ ਸਾਨੂੰ ਖੁਦ ਗੱਲ ਕਰਦੇ ਹੋਏ ਸ਼ਰਮ ਮਹਿਸੂਸ ਹੁੰਦੀ ਹੈ, ਮਤਲਬ ਅਸੀਂ ਕਹਿ ਨਹੀਂ ਸਕਦੇ ਕਿ ਬਹੁਤ ਸਾਰੀਆਂ ਕੁੜੀਆਂ ਅੱਜ ਵੱਡੇ ਸ਼ਹਿਰਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਅਸੀਂ ਦੇਖਦੇ ਹਾਂ ਕਿ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਚੁੱਕੀਆਂ ਨੇ।
ਔਰ ਉਹ ਨਿਕਲਣਾ ਵੀ ਚਾਹੁੰਦੀਆਂ ਨੇ। ਇਹਦੇ ਵਿੱਚ ਅਸੀਂ ਇਹ ਵੀ ਕਰਦੇ ਹਾਂ ਕਿ ਸਾਡੀਆਂ ਸਰਕਾਰਾਂ ਨੂੰ ਜਾਂ ਪਰਿਵਾਰਾਂ ਨੂੰ ਉਹਨਾਂ ਨੂੰ ਦਰਕਨਾਰ ਨਾ ਕਰਕੇ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਪੂਰੀ, ਚਾਹੇ ਉਹਨਾਂ ਨੂੰ ਮੈਡੀਸਨ ਦਵਾ ਕੇ, ਉਹਨਾਂ ਦੀ ਕਾਉਂਸਲਿੰਗ ਕਰਕੇ, ਘਰੋਂ ਵੀ ਬਾਹਰੋਂ ਵੀ ਉਹਨਾਂ ਦੀ ਪੂਰੀ ਤੋਂ ਪੂਰੀ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿ ਇਸ ਦਲਦਲ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ।
ਬਹੁਤ ਬਹੁਤ ਵਾਰ ਤਾਂ ਹੁੰਦਾ ਜੀ ਕਿ ਫਸਾਈ ਜਿਹੜਾ ਸਾਡਾ ਅਸੀਂ ਕਹਿ ਲਈਏ ਕਿ ਕੋਈ ਘਰ ਵਾਲਾ ਜਾਣਬੁੱਝ ਕੇ ਫਸਾ ਦਿੰਦਾ ਵੀ ਮੇਰੀ ਘਰ ਵਾਲੀ ਮੈਨੂੰ ਤੰਗ ਨਾ ਕਰੇ ਨਸ਼ਾ ਕਰਨ ਨੂੰ ਲੈ ਕੇ, ਕੋਈ ਬੁਆਏਫਰੈਂਡ ਹੋ ਗਿਆ, ਇਸ ਤਰ੍ਹਾਂ ਫਸਾ ਦਿੰਦਾ। ਇੱਦਾਂ ਦੇ ਵੀ ਕੇਸ ਆਉਂਦੇ ਨੇ ਜੀ, ਬਹੁਤ ਕੇਸ ਮੈਂ ਦੇਖੇ ਨੇ ਕਿ
ਇੱਦਾਂ ਦੇ ਵੀ ਸਰ ਆਉਂਦੇ ਨੇ, ਕਿਉਂਕਿ ਜਦੋਂ ਕੋਈ ਮੰਨ ਲਓ ਕੋਈ ਯੰਗ ਹੈ ਜਾਂ ਯੰਗ ਕਪਲ ਨੇ ਜਾਂ ਉਹਨਾਂ ਦੀ ਕੋਈ ਦੋਸਤ ਮਿੱਤਰ ਹੈ, ਜਦੋਂ ਉਹ ਉਹਨਾਂ ਨੂੰ ਮਤਲਬ ਰੋਕਦੇ ਆ ਕਿ ਤੁਸੀਂ ਨਸ਼ਾ ਨਾ ਕਰੋ, ਤਾਂ ਕੁਛ ਲੋਕ ਨੇ ਜਿਹੜੇ ਆਪਣੇ 'ਤੇ ਬੰਦਿਸ਼ ਨੂੰ ਦੂਰ ਕਰਨ ਦੀ ਬਜਾਏ ਆਪਣੇ ਹਮਸਫਰ ਨੂੰ ਜਾਂ ਆਪਣੇ ਪਾਰਟਨਰ ਨੂੰ ਜਾਂ ਲੇਡੀਜ਼ ਨੂੰ ਜਿਹੜੇ ਨਸ਼ਿਆਂ ਦੀ ਲਤ ਲਾ ਦਿੰਦੇ ਨੇ। ਔਰ ਇਹ ਤਾਂ ਇੱਕ ਐਡਿਕਸ਼ਨ ਹੈ ਜਿਹੜੀ ਕਿ ਵੱਧਦੀ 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 ਹੀ ਜਾਂਦੀ ਹੈ, ਇਹਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ। ਪਰ ਹਾਂ, ਹੈਲਪ ਦੇ ਨਾਲ, ਦਵਾਈਆਂ ਦੀ ਹੈਲਪ ਦੇ ਨਾਲ, ਸਮਾਜ ਦੀ, ਪਰਿਵਾਰ ਦੀ ਹੈਲਪ ਦੇ ਨਾਲ ਇਹਦੇ ਵਿੱਚੋਂ ਜ਼ਰੂਰ ਬਾਹਰ ਨਿਕਲਿਆ ਜਾ ਸਕਦਾ।
ਜੀ ਜੀ ਚਲੋ ਅਸੀਂ ਗੱਲਬਾਤ ਤੁਹਾਡੇ ਨਾਲ ਵੀ ਜਾਰੀ ਰੱਖਾਂਗੇ। ਇੱਕ ਵਾਰ ਮੁੜ ਤੋਂ ਅਸੀਂ ਬਲਜਿੰਦਰ ਜੀ ਨਾਲ ਜੁੜਦੇ ਹਾਂ। ਬਲਜਿੰਦਰ ਜੀ, ਜਿਹੜਾ ਇਸ ਵੇਲੇ ਸਭ ਤੋਂ ਵੱਡਾ ਮਸਲਾ ਇਹ ਹੁੰਦਾ ਹੈ ਕਿ ਹਰੇਕ ਨਸ਼ੇੜੀ ਇਹ ਸੋਚਦਾ ਹੈ ਕਿ ਅੱਜ ਉਹਨੇ ਭੁੱਕੀ ਦਾ ਆਖਰੀ ਕਾਰਡ ਲਾਇਆ ਹੈ, ਇਹ ਛਟਾਂਕ ਉਹਦੀ ਆਖਰੀ ਛਟਾਂਕ ਹੈ, ਇਹ ਟੀਕਾ ਉਹਦਾ ਆਖਰੀ ਟੀਕਾ ਹੈ, ਇਹ ਜਿਹੜਾ ਕੈਪਸੂਲ ਉਹਨੇ ਖਾਧਾ ਹੈ ਨਸ਼ੇ ਦਾ ਜਾਂ ਗੋਲੀਆਂ ਉਹਨੇ ਖਾਧੀਆਂ ਨੇ ਟਰਾਮਾਡੋਲ ਦੀਆਂ, ਇਹ ਉਹਦਾ ਆਖਰੀ ਹੈ। ਜਾਂ ਜਿਹੜੇ ਲੋਕ ਅੱਜ ਕੱਲ੍ਹ ਕਾਮਣੀ ਦੀਆਂ ਗੋਲੀਆਂ ਖਾਂਦੇ ਨੇ, ਉਹ ਕਹਿੰਦੇ ਯਾਰ ਲਾਸਟ ਡੱਬੀ ਹੈ, ਇਸ ਤੋਂ ਬਾਅਦ ਮੈਂ ਛੱਡ ਦਾਂਗਾ, ਪਰ ਛੱਡ ਨਹੀਂ ਹੁੰਦਾ। ਉਹਦੇ ਪਿੱਛੇ ਕੀ ਕੀ ਕਾਰਨ ਤੁਸੀਂ ਮੰਨਦੇ ਹੋ, ਸਭ ਤੋਂ ਵੱਡੀ ਭੂਮਿਕਾ ਕਿਸ ਚੀਜ਼ ਦੀ ਹੈ?
ਦੇਖੋ ਫਾਰੂਕੀ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਹਰੇਕ ਬੰਦਾ ਜਾਂ ਕਾਫੀ ਬੰਦੇ ਕਹਿੰਦੇ ਵੀ ਮੇਰੀ ਅਖੀਰਲੀ ਬੋਤਲ ਹੈ ਜਾਂ ਅਖੀਰਲੀ ਗੋਲੀ ਹੈ ਜਾਂ ਅਖੀਰਲਾ ਟੀਕਾ ਹੈ।
ਹੂੰ
ਇਸ ਗੱਲ ਤੋਂ ਇਹ ਸਿੱਧ ਹੁੰਦਾ ਵੀ ਛੱਡਣਾ ਤਾਂ ਚਾਹੁੰਦੇ ਆ, ਉਹ ਛੱਡਣਾ ਚਾਹੁੰਦੇ ਆ ਦਿਲੋਂ।
ਹੂੰ
ਅਤੇ ਤੁਸੀਂ ਦੇਖਿਆ ਹੋਣਾ ਸ਼ਰਾਬੀ ਬੰਦੇ ਰਾਤ ਨੂੰ ਕਮਿਟਮੈਂਟ ਕਰ ਦਿੰਦੇ ਆਪਣੇ ਬੱਚਿਆਂ ਨਾਲ, ਆਪਣੀ ਫੈਮਿਲੀ ਨਾਲ, ਵੀ ਇਮੋਸ਼ਨਲ ਹੋ ਕੇ ਵੀ ਮੈਂ ਮੈਂ ਹੁਣ ਅੱਜ ਅਖੀਰਲਾ ਪੈਗ ਹੈ, ਅੱਜ ਤੋਂ ਬਾਅਦ ਨਹੀਂ ਪੀਣੀ, ਪਰ ਕੱਲ੍ਹ ਨੂੰ ਅੱਜ ਮਾਫ ਕਰ ਦਿਓ।
ਇਮੋਸ਼ਨਲ ਹੋ ਗਏ, ਅੱਜ ਮਾਫ ਕਰ ਦਿਓ।
ਅਤੇ ਪ੍ਰੋਬਲਮ ਇਹ ਹੈ ਉਸੇ ਟਾਈਮ ਜਾ ਕੇ ਫਿਰ ਉਹਨਾਂ ਦੇ ਮਤਲਬ ਅੰਦਰੋਂ ਕ੍ਰੇਵਿੰਗ ਪੈਦਾ ਹੁੰਦੀ ਹੈ। ਚਾਹ ਕੇ ਵੀ ਇਹ ਨਹੀਂ ਬੰਦੇ ਛੱਡਣਾ ਨਹੀਂ ਚਾਹੁੰਦੇ ਹੈਗੇ। ਸਾਡੇ ਕੋਲ ਰੋਜ਼ ਹੀ ਸਾਡਾ ਇਹਨਾਂ ਬੰਦਿਆਂ ਨਾਲ ਵਾਹ ਪੈਂਦਾ ਐਡਿਕਸ਼ਨ ਵਾਲਿਆਂ ਨਾਲ, ਜਿਵੇਂ ਆਪਾਂ ਨਸ਼ੇੜੀ ਕਹਿ ਦਿੰਦੇ ਹਾਂ, ਨਸ਼ੇੜੀ ਨਹੀਂ ਕਹਿਣਾ ਚਾਹੀਦਾ। ਅਤੇ ਸਾਡੀ ਮਤਲਬ ਕੋਸ਼ਿਸ਼ ਹੁੰਦੀ ਹੈ ਇਹਨਾਂ ਦੀ ਵੀ ਉਹਨੇ ਕਿਵੇਂ ਹੈਲਪ ਕੀਤੀ ਜਾਵੇ, ਅਤੇ ਚਾਹੁੰਦੇ ਵੀ ਆ ਉਹ, ਪਰ ਉਹਨਾਂ ਨੂੰ ਰਸਤਾ ਨਹੀਂ ਮਿਲਦਾ ਵੀ ਅਸੀਂ ਛੱਡੀਏ ਕਿਵੇਂ।
ਹੂੰ ਹੂੰ ਠੀਕ ਹੈ।
ਅਤੇ ਸਾਡੇ ਕੋਲ ਆਉਂਦੇ ਆ ਜਾਂ ਕਿਸੇ ਤੋਂ ਪਤਾ ਲੱਗਦਾ ਹੈ, ਜਾਂ ਜਿਹੜੇ ਛੱਡ ਚੁੱਕੇ ਆ ਉਹ ਅੱਗੇ ਦੱਸਦੇ ਵੀ ਅਸੀਂ ਉੱਥੋਂ ਛੱਡਿਆ ਸੀ, ਫਿਰ ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ। ਅਤੇ ਉਹਦੇ ਲਈ ਸਾਡੇ ਕੋਲ ਕੈਪਸੂਲ ਨੇ ਜਾਂ ਤੁਸੀਂ ਦੇਖ ਪਾ ਰਹੇ ਹੋ ਪਾਊਡਰ ਹੈ, ਇਹ ਅਸੀਂ ਨਵਾਂ ਹੀ ਹੁਣ ਇਹਦਾ ਬਣਾਇਆ, ਇਹ ਆਪ ਤਿਆਰ ਕੀਤਾ।
ਠੀਕ ਹੈ,
ਇਹਦਾ ਸਿਰਫ ਇੱਕ ਚਮਚ ਲੈਣਾ ਪੈਂਦਾ ਜੀ, ਜਿੰਨੀ ਮਰਜ਼ੀ ਤੋੜ ਹੋਵੇ। ਹਾਂਜੀ, ਇੱਕ ਚਮਚ ਇਹਦਾ ਲੈਣਾ ਪੈਂਦਾ, ਡਿਪੈਂਡ ਕਰਦਾ ਉਹ ਨਸ਼ਾ ਕਿੰਨਾ ਕਰਦਾ।
ਠੀਕ ਹੈ।
ਅਤੇ ਇਸੇ ਦੇ ਸਹਾਰੇ ਅਸੀਂ ਬਹੁਤ ਲੋਕਾਂ ਦੇ ਨਸ਼ੇ ਛੁਡਾ ਚੁੱਕੇ ਹਾਂ ਅਤੇ ਰੱਬ ਸੁੱਖ ਰੱਖੇ, ਅੱਗੇ ਨੂੰ ਵੀ ਅਸੀਂ ਸਾਡੀ ਇਹ ਕੋਸ਼ਿਸ਼ ਜਾਰੀ ਰਹੂਗੀ ਤਾਂ ਕਿ ਸਾਡੇ ਹੱਥੋਂ ਕਿਸੇ ਨਾ ਕਿਸੇ ਦਾ ਕੋਈ ਭਲਾ ਹੋਵੇ।
ਅੱਛਾ, ਤੇ ਫਿਰ ਤੁਸੀਂ ਇਹ ਕਹਿ ਰਹੇ ਹੋ ਵੀ ਨਸ਼ਾ ਤਾਂ ਛਡਾ ਦਿੰਦਾ, ਪਰ ਸਭ ਤੋਂ ਵੱਡੀ ਦਿੱਕਤ ਇਹ ਹੁੰਦੀ ਹੈ ਨਾ ਜੀ ਵੀ ਜਦੋਂ ਤੋੜ ਵੱਜਦੀ ਹੈ ਨਾ ਜੀ, ਉਹ ਕਹਿੰਦੇ ਜਦੋਂ ਤੋੜ ਵੱਜਦੀ ਹੈ ਫੇਰ ਨਹੀਂ ਸਾਡੇ ਕੋਲੋਂ ਕੰਟਰੋਲ ਹੁੰਦਾ। ਫੇਰ ਨਾ ਸਾਨੂੰ ਇਹ ਦਿਖਦਾ ਵੀ ਅੱਗੇ ਵਾਲਾ ਸਾਡਾ ਭਰਾ ਹੈ, ਨਾ ਸਾਨੂੰ ਦਿਖਦਾ ਅੱਗੇ ਵਾਲੀ ਸਾਡੀ ਭੈਣ ਹੈ, ਨਾ ਸਾਨੂੰ ਇਹ ਦਿਖਦਾ ਕਿ ਸਾਡੀ ਘਰ ਵਾਲੀ ਹੈ। ਸਿਰਫ ਸਾਨੂੰ ਨਸ਼ਾ ਦਿਖਦਾ ਔਰ ਨਸ਼ੇ ਲਈ ਪੈਸੇ ਦਾ ਜੁਗਾੜ ਕਰਨਾ ਦਿਖਦਾ ਹੁੰਦਾ। ਤੋੜ ਹਟਾਏਗਾ ਤੁਹਾਡਾ ਇਹ ਨੁਸਖਾ ਫਾਰਮੂਲਾ?
ਦੇਖੋ, ਇਹ ਚੀਜ਼ਾਂ ਕਿਸੇ ਨੂੰ ਧੱਕੇ ਨਾਲ ਨਹੀਂ ਛਡਾਈਆਂ ਜਾ ਸਕਦੀਆਂ, ਇਹ ਤਾਂ ਮਨ ਦਾ ਹੀ ਖੇਲ ਹੈ ਜੀ।
ਠੀਕ ਹੈ,
ਜਿਹੜਾ ਬੰਦਾ ਮਨੋਂ ਛੱਡਣਾ ਚਾਹੁੰਦਾ ਉਹ ਡੈਫੀਨੇਟਲੀ ਸਾਡੇ ਕੋਲ ਰਜਿਸਟਰ ਭਰਿਆ ਪਿਆ ਜੀ।
ਠੀਕ ਹੈ।
ਕਿੰਨੇ ਲੋਕ ਨਸ਼ਾ ਛੱਡ ਚੁੱਕੇ ਆ, ਬਾਹਰ ਚਲੇ ਗਏ ਕਈ ਲੋਕ, ਅਤੇ ਸਾਡੇ ਕੋਲ ਰੋਜ਼ ਇਹੋ ਜਿਹੇ ਲੋਕ ਆਉਂਦੇ ਆ, ਨਸ਼ਾ ਛੱਡਣਾ ਚਾਹੁੰਦੇ ਆ ਅਤੇ ਛੱਡਦੇ ਵੀ ਆ ਉਹ ਜੀ।
ਅੱਛਾ, ਤੇ ਸਭ ਤੋਂ ਵੱਡੀ ਦਿੱਕਤ ਨਾ ਜੀ ਸ਼ਰਾਬੀ ਨੂੰ ਬੰਦੇ ਨੂੰ ਹੁੰਦੀ ਹੈ, ਜਿਵੇਂ ਸੂਰਜ ਢਲਿਆ ਤੇ ਫਿਰ ਕੀੜੇ ਜ਼ਿੰਦਾਬਾਦ ਮੁਰਦਾਬਾਦ ਕਰਨ ਲੱਗ ਜਾਂਦੇ ਨੇ ਜੀ, ਜਦੋਂ ਤੱਕ ਉਹਦੀ ਪੂਰਤੀ ਨਹੀਂ ਹੁੰਦੀ। ਸ਼ਰਾਬੀ ਬੰਦੇ ਦਾ ਕੋਈ ਹੱਲ ਹੈ? ਤੁਸੀਂ ਕਹਿ ਰਹੇ ਹੋ ਵੀ ਬੜੇ ਘੈਂਟ ਆ ਜਿਹੜੇ ਰੈੱਡ ਕੈਪਸੂਲ ਨੇ ਖਾਸ ਕਰਕੇ।
ਜੀ ਹਾਂ, ਬਿਲਕੁਲ, ਉਹਨਾਂ ਲਈ ਵੀ ਹੈਗਾ, ਸ਼ਰਾਬੀਆਂ ਲਈ ਜਿਹੜੇ ਸ਼ਰਾਬ ਪੀਂਦੇ ਆ ਹੈ ਨਾ, ਬਹੁਤੀ ਜ਼ਿਆਦਾ ਦਿਨ ਰਾਤ ਪੀਂਦੇ ਆ, ਉਹਨਾਂ ਲਈ ਸਾਡੇ ਕੋਲ ਹੈਗੇ ਆ ayurveda ਦੇ ਵਿੱਚ ਨੁਸਖੇ ਹੈਗੇ ਆ, ਜਿਨ੍ਹਾਂ ਰਾਹੀਂ ਉਹ ਸੌਖੇ ਤਰੀਕੇ ਨਾਲ ਸ਼ਰਾਬ ਤੋਂ ਵੀ ਨਿਜਾਤ ਪਾ ਸਕਦੇ ਆ।
ਠੀਕ ਹੈ ਜੀ। ਜੀ ਚਲੋ ਅਸੀਂ ਇੱਕ ਵਾਰ ਤੁਹਾਡੇ ਕੋਲੋਂ ਨੁਸਖਾ ਲਵਾਂਗੇ ਇਸ ਤੋਂ ਬਾਅਦ vaid ਜੀ। ਅੱਛਾ ਮੈਮ, ਬਹੁਤ ਸਾਰੇ ਸੁਪਨੇ ਹੈਗੇ ਨੇ ਜਿਹੜੇ ਤੁਸੀਂ ਦੱਸ ਰਹੇ ਸੀ ਕਿ ਸਾਡੇ ਕੋਲ ਇਦਾਂ ਦੇ ਪਰਿਵਾਰ ਆਉਂਦੇ ਨੇ, ਸੁਪਨਾ ਸੀ ਕਿ ਬਾਹਰ ਜਾਵਾਂਗੇ, ਕੈਨੇਡਾ ਜਾਵਾਂਗੇ, ਪਰਿਵਾਰ ਦੀਆਂ ਗਰੀਬੀਆਂ ਦੂਰ ਕਰਾਂਗੇ, ਪਰਿਵਾਰ ਨੂੰ ਖੁਸ਼ਹਾਲ ਬਣਾਵਾਂਗੇ, ਪਰ ਨਸ਼ੇ ਦੀ ਦਲਦਲ ਦੇ ਵਿੱਚ ਇਸ ਤਰ੍ਹਾਂ ਦਾ ਫਸੇ ਕਿ ਉਹ ਉਹਨਾਂ ਦੇ ਉੱਤੇ ਟੈਗ ਲੱਗ ਗਿਆ ਨਸ਼ੇੜੀ ਦਾ।
ਹਾਂਜੀ ਸਰ, ਇਹਦੇ 'ਚ ਜਿਵੇਂ ਇੱਕ ਰੀਜ਼ਨ ਹੈ ਕਿ ਜਦੋਂ ਕਿਸੇ ਵਿਅਕਤੀ ਦਾ ਜਾਂ ਕੋਈ ਨੌਜਵਾਨ ਮੁੰਡਾ ਲੈ ਲਓ, ਉਹ ਬਾਹਰ ਜਾਣਾ ਚਾਹੁੰਦਾ, ਉਹਦਾ ਇਹ ਸੁਪਨਾ ਪੂਰਾ ਨਹੀਂ ਹੋਇਆ, ਪਰ ਉੱਥੇ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਪੂਰੀ ਜ਼ਿੰਦਗੀ ਸੁਪਨਿਆਂ ਨਾਲ ਭਰੀ ਹੋਈ ਹੈ, ਸੁਪਨੇ ਹੋਰ ਵੀ ਨੇ, ਸੁਪਨੇ ਨਵੇਂ ਬਣਾਏ ਜਾ ਸਕਦੇ ਨੇ, ਪਰ ਜ਼ਿੰਦਗੀ ਦੀ ਸਾਨੂੰ ਆਪਸ਼ਨ ਨਹੀਂ ਹੋਰ ਮਿਲਣੀ, ਇਹ ਇੱਕੋ ਹੀ ਹੈ। ਅਤੇ ਸਾਨੂੰ ਸਭ ਨੂੰ ਹੀ ਪਤਾ ਹੈ ਕਿ ਜਿਹੜਾ ਨਸ਼ਾ ਕਰਨਾ ਉਹ ਮੌਤ ਦੇ ਰਾਹ ਵੱਲ ਜਾਣਾ, ਚਾਹੇ ਛੋਟੀ ਉਮਰ ਦਾ ਵੱਲ ਜਾਣਾ, ਚਾਹੇ ਮੌਤ ਦੇ ਰਾਹ ਵੱਲ ਜਾਣਾ। ਤਾਂ ਇਹਦੇ ਵਿੱਚ ਕੀ ਹੈ ਕਿ ਜੇ ਜ਼ਿੰਦਗੀ ਹੈ ਤਾਂ ਆਪਾਂ ਨਵੇਂ ਸੁਪਨੇ ਬਣਾ ਸਕਦੇ ਤਾਂ ਉਹਨਾਂ ਨੂੰ ਪੂਰਾ ਵੀ ਕਰ ਸਕਦੇ ਹਾਂ। ਇਹ ਤੋਂ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਅਗਰ ਤੁਸੀਂ ਇਸ ਚੀਜ਼ ਨੂੰ ਲੈ ਕੇ ਕਿ ਆਇ ਮੇਰਾ ਬਾਹਰ ਜਾਣ ਦਾ ਸੁਪਨਾ ਨਹੀਂ ਪੂਰਾ ਹੋਇਆ, ਜਾਂ ਮੇਰੇ ਤੋਂ ਆਇਲਟਸ ਨਹੀਂ ਹੋਈ, ਜਾਂ ਮੈਂ ਬਹੁਤ ਮਿਹਨਤ ਕੀਤੀ, ਮੇਰੇ ਤੋਂ ਇਹ ਪੇਪਰ ਨਹੀਂ ਕਲੀਅਰ ਹੋਏ, ਸਾਡੇ ਕੋਲ ਬਹੁਤ ਸਾਰੇ ਇੱਦਾਂ ਦੇ ਬੱਚੇ ਆਉਂਦੇ ਨੇ ਅਤੇ ਉਹਨਾਂ ਦੀ ਫਿਰ ਅਸੀਂ ਕਾਉਂਸਲਿੰਗ ਕਰਕੇ ਅਤੇ ਅਗਰ ਉਹਨਾਂ ਨੂੰ ਨਸ਼ੇ ਨਸ਼ੇ ਦੀ ਜਿਹੜੀ ਲੱਤ ਹੈ ਉਹ ਲੱਗ ਗਈ, ਤਾਂ ਫਿਰ ਉਹਦੇ ਵਾਸਤੇ ਜਿਹੜੀ ਦਵਾਈ ਹੈ ਉਹ ਦੇ ਕੇ ਬੜੇ ਸੌਖੇ ਤਰੀਕੇ ਨਾਲ ਉਹਨਾਂ ਦਾ ਇਹ ਜਿਹੜਾ ਨਸ਼ੇ ਦੀ ਲੱਤ ਹੈ ਉਹਦੇ ਤੋਂ ਛੁਟਕਾਰਾ ਪਵਾਇਆ ਜਾ ਸਕਦਾ।
ਜੀ ਜੀ। ਅੱਛਾ, ਫਿਰ ਇੱਕ ਹੋਰ ਬੜਾ ਮਸਲਾ ਹੈਗਾ ਹਰਪ੍ਰੀਤ ਜੀ, ਨਸ਼ੇੜੀ ਜਾਂ ਬਹੁਤ ਵਾਰ ਹੁੰਦਾ ਕਿ ਉਹ ਖੁਦ ਨਹੀਂ ਛੱਡਣਾ ਚਾਹੁੰਦਾ, ਪਰਿਵਾਰ ਛੱਡਣਾ ਚਾਹੁੰਦਾ ਹੁੰਦਾ।
ਤੇ ਫਿਰ ਉਹਦੇ ਵਾਸਤੇ ਤੁਹਾਡੇ ਕੋਲ ਕੋਈ ਹੱਲ ਹੈ? ਮਤਲਬ ਕਈ ਵਾਰ ਹੁੰਦਾ ਕਿ ਜੀ ਭੈਣਾਂ ਗੱਲ ਕਰਨ ਨੂੰ ਝਿਜਕਦੀਆਂ ਨੇ ਆਪਣੇ ਘਰ ਵਾਲੇ ਨਾਲ, ਡਰ ਹੀ ਇੰਨਾ ਹੁੰਦਾ ਨਸ਼ੇੜੀ ਦਾ। ਕੋਈ ਚੋਰੀ ਚੋਰੀ ਵਾਲਾ ਨੁਸਖਾ ਹੈਗਾ ਵੀ ਕੋਈ ਇੱਦਾਂ ਦੀ ਚੀਜ਼ ਅਸੀਂ ਉਹਨਾਂ ਨੂੰ ਦਈਏ ਨਸ਼ੇੜੀਆਂ ਨੂੰ ਜਾਂ ਕੋਈ ਜਿਹਦੇ ਨਾਲ ਉਹ ਨਸ਼ਾ ਛੱਡ ਜਾਣ?
ਸਰ, ਉਹ ਜਿਵੇਂ ਬਹੁਤ ਅਸੀਂ ਸੁਣਿਆ ਕਿ ਲੋਕ ਵਰਤਦੇ ਨੇ, ਪਰ ਇੱਥੇ ਅਸੀਂ ਤਾਂ ਨਹੀਂ ਇਸ ਚੀਜ਼ ਨੂੰ ਜ਼ਰੂਰ ਹੀ ਅਸੀਂ ਨਹੀਂ ਇਸ ਚੀਜ਼ ਨੂੰ ਪ੍ਰਫੁੱਲਤ ਕਰਾਂਗੇ, ਕਿਉਂਕਿ ਇਹਦੇ ਲਈ ਜ਼ਰੂਰ ਮਾਵਾਂ ਭੈਣਾਂ ਸਾਡੇ ਕੋਲੇ ਆਉਂਦੀਆਂ ਨੇ ਕਿ ਸਾਨੂੰ ਕੋਈ ਇਸ ਤੋਂ ਚੋਰੀ, ਬਟ ਨਹੀਂ, ਇਹ ਅਸੀਂ ਨਹੀਂ ਸੁਜੈਸਟ ਕਰਾਂਗੇ।
ਹੂੰ
ਇਹਦੇ ਲਈ ਜਿਹੜਾ ਵੀ ਕੋਈ ਵਿਅਕਤੀ ਕਿਸੇ ਵੀ ਤਰ੍ਹਾਂ ਦਾ ਐਡਿਕਟ ਹੈਗਾ, ਉਹਦਾ ਮੈਂਟਲੀ ਤੌਰ 'ਤੇ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ।
ਪਹਿਲਾਂ ਤਾਂ ਉਹਦਾ ਹੋਣਾ ਜ਼ਰੂਰੀ ਹੈ, ਅਤੇ ਫਿਰ ਅਸੀਂ ਵੀ ਇੱਥੇ ਕਾਉਂਸਲਿੰਗ ਕਰਕੇ ਜਿੰਨੇ ਨਸ਼ਈ ਨੇ ਉਹ ਨਾਈਨਟੀ ਪਰਸੈਂਟ ਸਰ ਮੈਂਟਲੀ ਤੌਰ 'ਤੇ ਕਮਜ਼ੋਰ ਹੀ ਹੁੰਦੇ ਨੇ, ਉਹ ਇਸੇ ਲਈ ਨਸ਼ਾ ਕਰਦੇ ਨੇ। ਮਤਲਬ ਉਹਨਾਂ ਨੂੰ ਬਹੁਤ ਅਸੀਂ ਸਟਰੈਂਥ ਦਿੰਦੇ ਹਾਂ ਇਸ ਚੀਜ਼ 'ਚ, ਉਹਨਾਂ ਦੀ ਕਾਉਂਸਲਿੰਗ ਕਰਦੇ ਹਾਂ ਕਿ ਉਹ ਇਸ ਚੀਜ਼ ਲਈ ਤਿਆਰ ਹੋਣ ਅਤੇ ਦਵਾਈ ਦੇ ਲਈ ਫਿਰ ਜਿਹੜੀਆਂ ਇਹਦੇ ਛੱਡਣ 'ਤੇ ਮੁਸ਼ਕਲਾਂ ਆਉਣਗੀਆਂ, ਉਹਦੇ ਲਈ ਵੈਦ ਸਾਹਿਬ ਹੈਗੇ ਨੇ ਦਵਾਈ ਦੇਣ ਵਾਸਤੇ।
ਜੀ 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 ਅੱਛਾ vaid ਜੀ, ਫਿਰ ਤੁਹਾਡੀ ਸ਼ਰਤ ਇਹ ਰਹਿੰਦੀ ਹੈ ਕਿ ਬੰਦਾ ਪਹਿਲਾਂ ਮਨੋਂ ਤਿਆਰ ਹੋਵੇ, ਅਸੀਂ ਫੇਰ ਦਵਾਈ ਦੇਣਾ, ਚੋਰੀ ਵਾਲਾ ਕੋਈ ਮੈਟਰ ਨਹੀਂ।
ਨਹੀਂ ਨਹੀਂ, ਸਾਡੇ ਕੋਲ ਇਹ ਨਹੀਂ ਹੈਗਾ ਸਰ। ਬੰਦਾ ਜੇ ਆਪਣੇ ਮਾਨਸਿਕ ਪੱਖੋਂ ਤਿਆਰ ਹੈ, ਮੈਂ ਨਸ਼ਾ ਛੱਡਣਾ ਚਾਹੁੰਦਾ, ਤਾਂ ਉਹਦਾ ਅਸੀਂ ਸੌ ਪਰਸੈਂਟ ਹੈਲਪ ਕਰਦੇ ਹਾਂ, ਪਰ ਇਹੋ ਜਿਹਾ ਨਹੀਂ ਬਿਨਾਂ ਦੱਸਿਆਂ ਵਾਲਾ ਕੋਈ ਨਹੀਂ ਸਾਡੇ ਕੋਲ ਹੈਗਾ। ਅਤੇ ਜਿਵੇਂ ਤੁਸੀਂ ਸੁਪਨਿਆਂ ਦੀ ਗੱਲ ਕਰ ਰਹੇ ਸੀ ਮੈਡਮ ਨਾਲ, ਹੈ ਨਾ, ਸੁਪਨੇ ਮੇਰੇ ਖਿਆਲ ਦੇ ਵਿੱਚ ਉਹ ਨਹੀਂ ਹੈਗੇ ਜਿਹੜੇ ਤੁਹਾਨੂੰ ਸੁੱਤਿਆਂ ਪਿਆਂ ਨੂੰ ਆਉਣ। ਸੁਪਨੇ ਤਾਂ ਉਹ ਹੈ ਜਿਹੜੇ ਤੁਹਾਨੂੰ ਸੌਣ ਨਾ ਦੇਣ। ਤੁਸੀਂ ਆਪਣੀ ਜ਼ਿੰਦਗੀ ਨੂੰ ਨਸ਼ਿਆਂ 'ਚ ਨਾ ਕੱਢੋ।
ਕੀ ਬਾਤ।
ਬਾਬੇ ਨਾਨਕ ਨੇ ਕਿਹਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹੋ ਜਿਹੀ ਖੁਮਾਰੀ ਲਾਓ ਜਿਹੜੀ ਤੁਹਾਨੂੰ ਉਤਰੇ ਨਾ, ਕੰਮ ਦੀ ਲਾ ਲਓ, ਤੁਸੀਂ ਭੱਜਣ ਦੌੜਨ ਦੀ ਲਾ ਲਓ, ਫਿਟਨੈਸ ਦੀ ਲਾ ਲਓ।
ਹੂੰ
ਬਹੁਤ ਤਰੀਕੇ ਇਹੋ ਜਿਹੇ ਹੈਗੇ ਜਿਨ੍ਹਾਂ 'ਤੇ ਤੁਸੀਂ ਨਸ਼ਿਆਂ ਤੋਂ ਨਿਜਾਤ ਪਾ ਸਕਦੇ ਹੋ।
ਅੱਛਾ, ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਹੈ, ਦੇਖੋ ਡਾਕਟਰ ਸਾਹਿਬ ਨੇ ਨੁਸਖਾ ਫਾਰਮੂਲਾ ਤਿਆਰ ਕੀਤਾ ਹੋਇਆ ਹੈ, ਕਿਹੜੇ ਕਿਹੜੇ ਨਸ਼ਿਆਂ ਦਾ ਹੱਲ ਹੈ ਜੀ ਇਹਦੇ ਵਿੱਚ ਰੱਖਿਆ ਹੋਇਆ ਤੁਸੀਂ ਆਯੁਰਵੈਦਿਕ ਢੰਗ ਨਾਲ? ਕਿਹੜੇ ਕਿਹੜੇ ਨਸ਼ੇ ਤੁਸੀਂ ਬੜੇ ਆਸਾਨੀ ਨਾਲ, ਤੁਸੀਂ ਕਹਿ ਰਹੇ ਹੋ, ਦੱਸ ਰਹੇ ਸੀ ਕਿ ਫਾਰੂਕੀ ਸਾਹਿਬ ਨਸ਼ੇ ਛੱਡਣਾ ਵੀ ਕੋਈ ਮਤਲਬ ਔਖੀ ਗੱਲ ਹੈ, ਖੱਬੇ ਹੱਥ ਦੀ ਗੱਲ ਹੈਗੀ ਹੈ ਨਸ਼ੇ ਛੱਡਣਾ, ਚੁਟਕੀ ਚੁਟਕੀ ਵਜਾ ਕੇ ਨਸ਼ੇੜੀ ਨੂੰ ਅਸੀਂ ਸੈੱਟ ਕਰ ਲੈਂਦੇ ਹਾਂ, ਠੀਕ ਹੈ। ਤੇ ਫਿਰ ਇਹ ਉਹ ਨੁਸਖਾ ਹੈਗਾ, ਕਿਹੜੇ ਕਿਹੜੇ ਨਸ਼ਿਆਂ ਦਾ ਹੱਲ ਹੈਗਾ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਤੁਹਾਡੇ ਕੋਲ ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਹਾਰ ਚੁੱਕੇ ਨੇ, ਪੈਸਾ ਬਰਬਾਦ ਕਰ ਚੁੱਕੇ ਨੇ, ਰਿਸ਼ਤੇ ਖਰਾਬ ਕਰ ਚੁੱਕੇ ਨੇ, ਔਲਾਦਾਂ ਨਾਲ, ਮਾਵਾਂ ਨਾਲ, ਭੈਣਾਂ ਨਾਲ ਲੜਾਈਆਂ ਤੱਕ ਹੋ ਚੁੱਕੀਆਂ ਨੇ, ਇਕੱਲੇ ਰਹਿ ਗਏ ਨੇ, ਮਤਲਬ ਇਕੱਲੇ ਬਹਿ ਗਏ ਆ, ਥੱਕ ਕੇ, ਹਾਰ ਕੇ, ਕਿਹੜੇ ਕਿਹੜੇ ਨੁਸਖੇ ਤੇ ਕੰਮ ਕਰਦੇ?
ਇਹ ਬੇਸਿਕਲੀ ਭੁੱਕੀ, ਅਫੀਮ, ਚਿੱਟਾ, ਜੀਭ ਰੱਖਣ ਵਾਲੀ ਗੋਲੀ, ਡਿਪੈਂਡ ਕਰਦਾ ਉਹ ਕਿੰਨੀ ਮਾਤਰਾ ਯੂਜ਼ ਕਰਦੇ ਆ। ਅਤੇ ਇਹ ਪਾਊਡਰ ਦੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਪਾਊਡਰ ਨਾਲ ਅਸੀਂ ਉਹ ਬੰਦੇ ਦਾ ਨਸ਼ਾ, ਕਿੰਨਾ ਹੀ ਨਸ਼ਾ ਕਰਦਾ ਹੋਵੇ ਬੰਦਾ, ਇਹ ਇਹ ਪਾਊਡਰ ਅਤੇ ਨਾਲ ਕੈਪਸੂਲ ਨੇ ਸਾਡੇ ਆਪਣੇ ਬਣਾਏ, ਆਯੁਰਵੈਦਿਕ ਨੇ, ਕਿਤੇ ਵੀ ਇਹਨਾਂ ਨੂੰ ਮਤਲਬ ਇਹਦੀ ਔਥੈਂਟਿਸਿਟੀ ਚੈੱਕ ਕੀਤੀ ਜਾ ਸਕਦੀ ਹੈ, ਸੌ ਪਰਸੈਂਟ ਆਯੁਰਵੈਦਿਕ ਨੇ ਇਹ, ਹੈ ਨਾ। ਅਤੇ ਇਹਦੇ ਮਦਦ ਨਾਲ ਅਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਬੰਦੇ ਦਾ ਨਸ਼ਾ ਛੁਡਵਾ ਸਕਦੇ
ਤੇ ਫਿਰ ਇਹ ਜਿਹੜਾ ਕੁੱਜਾ ਤੁਸੀਂ ਕਹਿ ਰਹੇ ਸੀ, ਇਹਦੀ ਵੀ ਗੱਲ ਅਸੀਂ ਕਰਾਂਗੇ। ਤੁਸੀਂ ਇੱਕ ਮੈਨੂੰ ਗੱਲ ਦੱਸੀ ਸੀ, ਤੁਸੀਂ ਸਟਾਰਟਿੰਗ ਸਟਾਰਟਿੰਗ 'ਚ ਕਹਿੰਦੇ ਸੀ ਕਿ ਜੀ ਜਿਹੜਾ ਬੰਦਾ ਨਸ਼ੇ ਕਰਦਾ ਉਹ ਬੁੱਢਾ ਹੀ ਨਹੀਂ ਹੁੰਦਾ।
ਹਾਂ। ਬੁੱਢਾ ਕਿਵੇਂ ਹੋਊਗਾ ਜੀ? ਬੁੱਢਾ ਉਹਨੇ ਹੋਣਾ ਹੀ ਨਹੀਂ, ਕਿਉਂ ਜਵਾਨੀ 'ਚ ਡੈਥ ਹੋ ਜਾਂਦੀ ਹੈ ਉਹਦੀ।
ਰਾਮ ਨਾਮ ਸੱਤ ਹੋ
ਹਾਂਜੀ, ਤੋ ਇਸ ਕਰਕੇ ਹਾਂ, ਪਹਿਲਾਂ ਲੋਕਾਂ ਨੇ ਇਹ ਗੱਲ ਬਣਾਈ ਹੋਈ ਸੀ ਵੀ ਭੁੱਕੀ ਖਾਣੇ ਵਾਲਾ, ਅਫੀਮ ਖਾਣੇ ਵਾਲਾ ਕਿਤੇ ਬੁੜਾ ਹੁੰਦਾ, ਮਰਦ ਕਿਤੇ ਬੁੜਾ ਹੁੰਦਾ, ਪਰ ਇਹ ਟੋਟਲ ਗਲਤ ਹੈ।
ਅੱਛਾ, ਇਸ ਕਰਕੇ ਤੁਸੀਂ ਕਹਿ ਰਹੇ ਜੀ
ਇਹ ਬੁਢਾਪਾ ਉਹਨਾਂ 'ਤੇ ਆਉਂਦਾ ਹੀ ਨਹੀਂ ਹੈਗਾ, ਨਸ਼ੇ ਜਵਾਨੀ ਦੇ ਵਿੱਚ ਹੀ ਉਹਨਾਂ ਦਾ।
ਰਾਮ ਨਾਮ ਸੱਤ ਹੋ। ਜੀ ਜੀ।
ਜੀ ਬਿਲਕੁਲ।
ਅੱਛਾ, ਚਲੋ ਹੁਣ ਕੁੱਜੇ ਵਾਲੀ ਗੱਲ ਤੁਸੀਂ ਸਾਨੂੰ ਸਮਝਾਓ ਕਿ ਕੁੱਜੇ ਵਾਲਾ ਕਿਹੜਾ ਨੁਸਖਾ ਫਾਰਮੂਲਾ ਹੈ। ਤੁਸੀਂ ਕਹਿ ਰਹੇ ਹੋ ਕਿ ਇਹ ਕੁੱਜਾ ਨਾ ਸਮਝਿਆ ਜਾਵੇ, ਇਹ ਸਦੀਆਂ ਪੁਰਾਣਾ ਨੁਸਖਾ ਜਿਹੜਾ ਤੁਹਾਡੇ ਹੱਥ ਲੱਗਿਆ ਕੁੱਜੇ ਦੇ ਰਾਹੀਂ ਨਸ਼ਾ ਛਡਾਉਣ ਵਾਲਾ, ਉਹ ਕੀ ਹੈ ਜੀ?
ਦੇਖੋ, ਜਿਹੜੇ ਤਾਂ ਬਜ਼ੁਰਗ ਨੇ ਉਹਨਾਂ ਨੂੰ ਤਾਂ ਸ਼ਾਇਦ ਸਮਝ ਆਏ ਗਈ ਹੋਣੀ ਹੈ ਵੀ ਕੁੱਜਾ ਕਿਸ ਕੰਮ ਆਉਂਦਾ ਹੁੰਦਾ ਸੀ, ਪਰ ਅੱਜ ਮੈਂ ਦੱਸ ਵੀ ਦਿੰਦਾ, ਜਿਹੜੇ ਅੱਜ ਤੋਂ ਪੰਜਾਹ ਸਾਲ ਪਹਿਲਾਂ, ਸੱਤਰ,
ਫੋਰ ਐਗਜ਼ਾਮਪਲ ਭੁੱਕੀ ਵਾਲਾ ਬੰਦਾ, ਤੁਸੀਂ ਭੁੱਕੀ ਵਾਲੇ ਬੰਦੇ ਦੀ ਗੱਲ ਕਰ ਲੈਂਦੇ ਆਪਾਂ, ਭੁੱਕੀ ਵਾਲਾ ਬੰਦਾ ਕਿਵੇਂ ਕੁੱਜਾ ਛੱਡ ਦੂਗਾ ਜੀ? ਉਹਨੂੰ ਤਾਂ ਵਧੀਆ ਮਿਲ ਗਿਆ, ਉਹ ਪਹਿਲਾਂ ਕਾਰਡ ਲਾਉਂਦਾ ਸੀ, ਹੁਣ ਇਹਦੇ ਵਿੱਚ ਛੱਡੂ।
ਮੈਂ ਤੁਹਾਨੂੰ ਇਹ ਦੱਸਦਾ, ਅਗਰ ਛੱਡਣਾ ਚਾਹੁੰਦਾ ਉਹ ਤਾਂ ਜਿਵੇਂ ਮੰਨ ਲਓ ਇਹਦੇ ਵਿੱਚ ਤਿੰਨ ਕਾਰਡ ਭੁੱਕੀ ਦੇ ਪੈਂਦੇ ਆ ਕੁੱਜੇ ਦੇ ਵਿੱਚ, ਹੈ ਨਾ, ਉਹਨੇ ਤਿੰਨ ਕਾਰਡ ਪਾਏ ਅਤੇ ਆਪਣੇ ਛਕ ਲਏ, ਛਕਣਾ ਉਹਨੇ ਹੈਗਾ ਹੀ ਆ।
ਹੂੰ ਹੂੰ ਠੀਕ ਹੈ, ਠੀਕ ਹੈ ਜੀ।
ਉਹ ਤੋਂ ਬਾਅਦ ਕੀ ਕਰਨਾ, ਇਹਨੂੰ ਫਰਸ਼ 'ਤੇ ਲੈ ਕੇ ਦਸ ਵਾਰ ਇਹਨੂੰ ਘਸਾਉਣਾ, ਐਵੇਂ ਦਸ ਵਾਰ ਕਰਕੇ ਨਾ ਫਰਸ਼ 'ਤੇ ਦਸ ਵਾਰ ਘਸਾਓ ਇਹਨੂੰ।
ਜੀ ਜੀ।
ਦੂਜੇ ਦਿਨ ਫੇਰ ਨਹੀਂ ਪਾ ਕੇ ਖਾ ਲਓ, ਤੀਜੇ ਦਿਨ ਫੇਰ ਐਂ ਫਰਸ਼ 'ਤੇ ਘਸਾਓ, ਛਕੋ, ਚੌਥੇ ਦਿਨ ਫੇਰ।
ਠੀਕ ਹੈ,
ਅਲਟੀਮੇਟਲੀ ਕੀ ਹੋਣਾ, ਕੁੱਜੇ ਨੇ ਘਸਦੇ ਜਾਣਾ ਜੀ, ਬਿਲਕੁਲ ਘਸਦੇ ਘਸਦੇ ਨੇ ਕੁੱਜੇ ਨੇ ਮਹੀਨੇ ਡੇਢ ਮਹੀਨੇ ਦੇ ਵਿੱਚ ਬਿਲਕੁਲ ਐ ਬੀਕਰ ਹੀ ਰਹਿ ਜਾਣਾ।
ਠੀਕ।
ਅਤੇ ਇਹਦੇ ਨਾਲ ਕੀ ਹੈ, ਉਹਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਮੇਰਾ ਨਸ਼ਾ ਛੁੱਟ ਗਿਆ, ਕਦੋਂ ਮੈਂ ਦਲਦਲ 'ਚ ਬਾਹਰ ਆ ਗਿਆ।
ਹੂੰ ਕਿਆ
ਪਹਿਲਾਂ ਬਜ਼ੁਰਗ ਇਹੀ ਯੂਜ਼ ਕਰਦੇ ਸੀ, ਇਹਦੇ ਸਹਾਰੇ, ਕੁੱਜੇ ਦੇ ਸਹਾਰੇ ਹੀ ਭੁੱਕੀ ਨੂੰ ਜਾਂ ਡੋਡਿਆਂ ਨੂੰ ਛੱਡਦੇ ਹੁੰਦੇ ਸੀ, ਬਹੁਤ ਹੀ ਸੌਖੇ ਤਰੀਕੇ ਨਾਲ।
ਹੂੰ ਕਿਆ ਕਿਆ ਬਾਤ ਹੈ, ਕਿਆ ਬਾਤ ਹੈ ਤੁਸੀਂ।
ਉਦੋਂ ਤਾਂ ਇਹ ਦਵਾਈਆਂ ਹੈ ਨਹੀਂ ਸੀ, ਨਾ ਕੈਪਸੂਲ ਸੀ, ਨਾ ਪਾਊਡਰ ਸੀ, ਨਾ ਕੋਈ ਹੋਰ ਚੀਜ਼ਾਂ ਸੀ, ਬਸ ਇਹ ਸੌਖੇ ਤਰੀਕੇ ਨਾਲ ਛੱਡ ਸਕਦਾ ਸੀ ਬੰਦਾ।
ਜੀ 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 ਜੀ। ਅੱਛਾ, ਤੇ ਫਿਰ ਵੈਜ ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਸੇ ਨੇ ਕੰਸਲਟ ਕਰਨਾ ਹੋਵੇ, ਕੋਈ ਘਰੋਂ ਪਰੇਸ਼ਾਨ ਹੈਗਾ, ਜਿਵੇਂ ਕਿ ਨਸ਼ਾ ਛੱਡਣਾ ਚਾਹੁੰਦਾ, ਮਨ ਬਣ ਗਿਆ ਪਰ ਛੱਡ ਨਹੀਂ ਪਾ ਰਿਹਾ, ਹਿੰਮਤ ਨਹੀਂ ਬਣ ਰਹੀ, ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ, ਰਾਬਤਾ ਤੁਹਾਡੇ ਨਾਲ ਕਿਵੇਂ ਕੀਤਾ ਜਾਵੇ?
ਦੇਖੋ ਜੀ, ਇਹ ਨੈਸ਼ਨਲ ਹਾਈਵੇ ਹੈ, ਲੁਧਿਆਣੇ ਤੋਂ ਲੈ ਕੇ ਚੰਡੀਗੜ੍ਹ ਨੂੰ ਜਾਂਦਾ, ਨੇੜੇ ਮੋਰਿੰਡਾ ਸ਼ਹਿਰ ਹੈ ਜੀ, ਖੰਟ ਪਿੰਡ ਸਾਡੇ ਨੇੜੇ ਆ, ਬੱਬੂ ਮਾਨ ਦਾ ਪਿੰਡ ਹੈ, ਆਪਾਂ ਸਭ ਜਾਣਦੇ ਹੀ ਹਾਂ।
ਠੀਕ ਹੈ,
ਅਤੇ ਸਾਡਾ ਨੰਬਰ ਤੁਹਾਡੀ ਸਕਰੀਨ 'ਤੇ ਫਲੈਸ਼ ਹੋ ਰਿਹਾ, ਅਤੇ ਸਾਡੇ ਨਾਲ ਸੰਪਰਕ ਕਰਕੇ ਅਗਰ ਕੋਈ ਬੀਬੀ ਹੈ, ਲੜਕੀ ਹੈ, ਇਸ ਚੀਜ਼ ਤੋਂ ਪਰੇਸ਼ਾਨ ਹੈ, ਤਾਂ ਉਹ ਸਾਡੇ ਮੈਡਮ ਹੈਗੇ ਨੇ, ਉਹਨਾਂ ਨਾਲ ਗੱਲ ਕਰ ਸਕਦੇ ਆ ਸੈਪਰੇਟ ਬੈਠ ਕੇ ਉਹ।
ਠੀਕ ਹੈ
ਅਤੇ ਅਗਰ ਕੋਈ ਮੁੰਡਾ ਹੈਗਾ, ਨੌਜਵਾਨ ਜਾਂ ਬਜ਼ੁਰਗ ਕੋਈ ਵੀ ਹੈਗਾ, ਤਾਂ ਉਹ ਮੇਰੇ ਨਾਲ ਗੱਲ ਕਰ ਸਕਦੇ ਆ। ਅਸੀਂ ਉਹਨਾਂ ਦਾ ਹੀ ਇਸ ਸਮੱਸਿਆ ਦਾ ਸੌ ਪਰਸੈਂਟ ਆਯੁਰਵੈਦਿਕ ਤਰੀਕੇ ਨਾਲ ਨਿਜਾਤ ਦਵਾਵਾਂਗੇ ਉਹਨਾਂ ਨੂੰ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਵੈਦ ਜੀ ਤੁਹਾਡਾ। ਸੋ ਇਹ ਸਨ ਢਾਬੇ ਵਾਲੇ ਵੈਦ ਵੈਦ ਬਲਜਿੰਦਰ ਜੀ, ਜਿਨ੍ਹਾਂ ਨੇ ਢਾਬੇ, ਅੱਛਾ ਤੁਹਾਡਾ ਵਾਹ ਵਾਸਤਾ ਫਿਰ ਢਾਬੇ ਤੇ ਵੀ ਜਿਹੜੇ ਟਰੱਕਾਂ ਵਾਲੇ ਭਰਾ ਨੇ, ਖਾਸ ਕਰਕੇ ਭੁੱਖਿਆਂ ਤੋਂ ਬੜੇ ਪਰੇਸ਼ਾਨ ਨੇ, ਛੱਡਣਾ ਵੀ ਚਾਹੁੰਦੇ ਨੇ, ਕਿੰਨੇ ਕੁ ਲੋਕਾਂ ਦੀ ਤੁਸੀਂ ਭੁੱਕੀ ਛਡਾਈ ਸੀ?
ਜਦੋਂ ਮੈਂ ਢਾਬਾ ਕਰਦਾ ਸੀ, ਬਹੁਤ ਦੀ ਜਿਨ੍ਹਾਂ ਨੂੰ ਪਤਾ ਸੀ,
ਇਹੀ ਫਾਰਮੂਲਾ ਦਿੰਦੇ ਸੀ ਕੁੱਜੇ ਵਾਲਾ?
ਕਈਆਂ ਤਾਂ ਇਹ ਫਾਰਮੂਲਾ ਦਿੰਦੇ ਸੀਗੇ ਵੀ ਤੂੰ ਆਹ ਤਰੀਕਾ, ਅਤੇ ਕਈਆਂ ਨੂੰ ਮੈਡੀਸਨ ਰਾਹੀਂ, ਕਈ ਤਾਂ ਜਿਹੜੇ ਸਮਝ ਜਾਂਦੇ ਸੀ ਵੀ ਆਹ ਸੌਖਾ ਤਰੀਕਾ ਕੁੱਜੇ ਨਾਲ, ਅਗਰ ਨਹੀਂ ਛੱਡ ਪਾਉਂਦੇ ਸੀ ਫਿਰ ਸਾਨੂੰ ਮੈਡੀਸਨ ਸੀ।
ਹੂੰ ਮੈਡੀਸਨ ਵੀ ਯੂਜ਼ ਕਰ।
ਜੀ ਬਿਲਕੁਲ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਬਲਜਿੰਦਰ ਜੀ। ਸੋ ਇਹ ਸਨ ਢਾਬੇ ਵਾਲੇ ਵੈਦ ਵੈਦ ਬਲਜਿੰਦਰ ਜੀ, ਤੇ ਡਾਈਟੀਸ਼ੀਅਨ ਹਰਪ੍ਰੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਨਸ਼ੇ ਦੇ ਉੱਤੇ ਗਲਬਾ ਪਾ ਸਕਦੇ ਹਾਂ, ਨਸ਼ੇ ਵਾਲੇ ਦੈਂਤ ਨੂੰ ਅਸੀਂ ਹਰਾ ਸਕਦੇ ਹਾਂ, ਪਰ ਉਹਦੇ ਵਾਸਤੇ ਤੁਹਾਡਾ ਮਨੋਂ ਤਿਆਰ ਹੋਣਾ ਇਹਨਾਂ ਦੀ ਸ਼ਰਤ ਇਹ ਹੈ ਕਿ ਪਹਿਲੀ ਸ਼ਰਤ ਹੈਗੀ ਹੈ। ਔਰ ਜਿਹੜੇ ਸਾਡੇ ਭਰਾ, ਜਿਹੜੀਆਂ ਸਾਡੀਆਂ ਭੈਣਾਂ ਨਸ਼ੇ ਦੇ ਵਿੱਚ ਇਸ ਵੇਲੇ ਗਲਤਾਨ ਹੈਗੀਆਂ ਨੇ, ਉਹ ਚਾਹੇ ਇੱਥੇ ਨੇ, ਚਾਹੇ ਕੈਨੇਡਾ ਨੇ, ਚਾਹੇ ਅਮਰੀਕਾ ਨੇ, ਹਾਲਾਤ ਬਦ ਤੋਂ ਬੱਤਰ ਨੇ ਇਸ ਵੇਲੇ। ਭੰਗ ਦਾ ਨਸ਼ਾ ਇਸ ਵੇਲੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਹੈ। ਥਾਂ ਥਾਂ ਦੇ ਉੱਤੇ ਜਿਹੜੇ ਭੰਗ ਦੇ ਸਟੋਰ ਹੈਗੇ ਨੇ ਉਹ ਬਣੇ ਹੋਏ ਨੇ। ਉਹਨਾਂ ਦਾ ਵੀ ਹੱਲ ਇਹਨਾਂ ਦੇ ਵਿੱਚ ਵੈਦ ਜੀ ਕਹਿੰਦੇ ਨੇ ਕਿ ਪੂਰਾ ਪੂਰਾ ਹੱਲ ਹੈਗਾ। ਘਬਰਾਉਣ ਦੀ ਲੋੜ ਨਹੀਂ, ਇਕੱਲਾ ਮਹਿਸੂਸ ਕਰਨ ਦੀ ਲੋੜ ਨਹੀਂ। ਜ਼ਿੰਦਗੀ ਜਿਸ ਤਰੀਕੇ ਨਾਲ ਅਸੀਂ ਕਹਿੰਦੇ ਵੀ ਜ਼ਿੰਦਗੀ ਹੈ ਜਿਹੜੀ ਉਹ ਜ਼ਿੰਦਾ ਦਿਲੀ ਦਾ ਨਾਂ ਹੈ, ਮੁਰਦਾ ਦਿਲ ਕੀ ਖਾਕ ਜੀ ਸਕਦੇ ਨੇ। ਸੋ ਇਸੇ ਹੀ ਗੱਲਾਂ ਦੇ ਨਾਲ, ਇਸੇ ਹੀ ਜਿਹੜਾ ਨੁਸਖੇ ਦੇ ਨਾਲ, ਫਾਰਮੂਲੇ ਦੇ ਨਾਲ ਉਮੀਦ ਕਰਦਾ ਕਿ ਤੁਹਾਨੂੰ ਇਹ ਕੁੱਜੇ ਵਾਲਾ ਨੁਸਖਾ ਫਾਰਮੂਲਾ ਕਾਫੀ ਪਸੰਦ ਆਏਗਾ ਔਰ ਤੁਸੀਂ ਉਹਨਾਂ ਲੋਕਾਂ ਤੱਕ ਇਹ ਨੁਸਖਾ ਫਾਰਮੂਲਾ ਜ਼ਰੂਰ ਪਹੁੰਚਦਾ ਕਰ ਦਿਓ ਜੋ ਨਸ਼ਿਆਂ ਦੇ ਆਦੀ ਨੇ। ਫਿਲਹਾਲ ਇਹ ਵੀਡੀਓ ਵੀ ਉਹਨਾਂ ਲੋਕਾਂ ਤੱਕ ਤੁਸੀਂ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਹੋ ਕਿ ਇਹ ਬੰਦਾ ਨਸ਼ਾ ਛੱਡ ਜੇ, ਇਹ ਬੰਦੀ ਨਸ਼ਾ ਛੱਡ ਜਾਵੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।